ਫਿਰ ਆ ਗਿਆ ਸਾਡਾ ਪਿਓ ਮੀਟਿੰਗ ਕਰੀ ਮੀਟਿੰਗ ਆਣ ਕੇ ਤੇ ਇਹਨਾਂ ਆਪਣੇ ਗੁਰਦੁਆਰੇ ਦੇ ਵਿੱਚ Hindu ਵੀ ਇਕੱਠੇ ਕੀਤੇ ਆਪਣੇ ਆਣ ਕੇ ਆਪਣੇ ਸਿੱਖ ਵੀ ਇਕੱਠੇ ਕੀਤੇ ਜਿਨੇ ਵੀ ਹਨ ਰਾ ਨੂੰ ਠਿਕਰੀ ਪੈਰਾ ਲੱਗਦਾ ਹੁੰਦਾ ਹੈ ਪਿੰਡਾਂ ਦੇ ਵਿੱਚ ਉਦੋਂ ਗੁਰਦੁਆਰੇ ਮੀਟਿੰਗ ਕੀਤੀ ਤੇ ਫਿਰ ਦਸਤਾ ਕੇ ਮੌਲਕਾਬ ਹੋ ਗਿਆ ਦੱਸਦਾ ਪਈ ਤੁਹਾਨੂੰ ਆਡਰ ਇਹ ਆਇਆ ਕਿ ਆਪਣੇ ਬਾਲ ਬੱਚੇ ਜੰਬਰ ਸਾਹਿਬ ਤੇ ਗਰਜ਼ਾਦਪੁਰ ਜਿਹੜਾ ਉਹ ਵੀ ਆ ਗਿਆ ਤੇ ਲਾਹੌਰ ਵਾਲੋ ਨਾ ਨਹੀਂ ਗੱਲ ਕੀਤੀ ਕਹਿੰਦਾ ਅੰਬਰਸਰ ਭੇਜੋ ਲਾਗੇ ਨਾ ਅਜੇ ਤਾਂ ਪਤਾ ਲੱਗੇਗਾ ਅਡਾ ਕਰਦਾਖੋੜ ਜਿਹੜਾ ਵਾ ਉਹ ਵੀ ਪਾਕਿਸਤਾਨ ਚਲ ਗਿਆ ਉਦੋਂ ਪਹਿਲਾਂ ਰਿਆ ਨਾ ਇਹ ਦੋ ਸਾਰੇ ਕਿੱਥੇ ਹੋ ਗਏ ਹਾਂਜੀ ਕੋਈ ਕੁਝ ਕਹਿਣ ਪਿਆ ਇਹ ਡਰਦਾ ਕੁਝ ਆਪਾਂ ਚੁੰਦੇ ਨੇ ਇਹ ਗੱਲਾਂ ਲਿਖਣ ਵਾਲੀਆਂ ਤੇ ਨਹੀਂ ਹੈ ਨਹੀਂ ਇਹ ਗੱਲਾਂ ਲਿਖਣ ਵਾਲੀਆਂ ਆ ਨਹੀਂ ਕਿੰਨੀ ਕੀ ਗੱਲ ਜਿਹੜੀ ਪਤਾ ਕਿ ਇਦਾਂ ਦਾ ਮਾਹੌਲ ਇਦਾਂ ਦਾ ਬਣ ਗਿਆ ਤੋ ਕੋਈ ਕਹਿਣ ਲੱਗਾ ਇਹ ਡਰਦਾ ਹਾਂ ਇਹ ਫੇਰ ਇਹਨੂੰ ਮੈਂ ਵੀ ਉੱਥੇ ਹਾਂ ਤੁਸੀਂ ਮੋਕੇ ਦੇ ਮੇਰੇ ਪਿਆ ਮੈਂ ਬੈਠਾ ਹਾਂ ਉਦੋਂ ਮਰੀ ਉਹ ਮਰੀ 15 ਜਾਨੀ ਕਿ ਮੈਂ ਮੈਟਰ ਕਰ ਲਈ ਹਾਂ ਤੇ ਇਹਨਾਂ ਫੇਰ ਉੱਠ ਕੇ ਕਿਹਾ ਕਹਿੰਦਾ ਵੀ ਮੈਂ ਡਰਨਾ ਮੈਂ ਕੁਛ ਨਹੀਂ ਆ ਕਿ ਮੈਂ ਆਪਣੇ ਬੱਚੇ ਲੈ ਜਾਣੇ ਨੇ ਮੱਲੇ ਦੇ ਜਿੰਨੇ ਵੀ ਲੋਕ ਨੇ ਹਿੰਦੂ ਨੇ ਚਾਹੇ ਉਹ ਚੂਰਾ ਚਾਹੇ ਉਹ ਖੱਤਰੀਆ ਤੇ ਜਿਹੜੇ ਮੇਰੇ ਨਾਲ ਜਾਣਗੇ ਮੈਂ ਲੈ ਜਾਣਾ ਮੈਂ ਅਜਰਾ ਨੂੰ ਨਿਕਲ ਜਾਣਾ ਅੱਛਾ ਅਗੇ ਟਾਡੀ ਮਰਦੀ ਇਕਰ ਕਹਿਆ ਆਹੀ ਆਪਣੀ ਮਾਂ ਨੂੰ ਅੱਛਾ ਕਿ ਮਾਂ ਦੇ ਬੇਚਾਰੇ ਹੋ ਜੋ ਆਹੋ ਤੇ ਮੈਂ ਉਹਨਾਂ ਨੂੰ ਕਿਹਾ ਜਿਹੜੇ ਚੱਲਦੇ ਨਾਲ ਕੋਈ ਆਪਣੇ ਕੱਪੜੇ ਪਾ ਲਓ ਕੋਈ ਗਹਿਣਾ ਕਰਦਾ ਤੇ ਲੈ ਲਓ ਹਾਂ ਚੱਲੀਏ ਪੈਹਾ ਇਹ ਮੈਂ ਮੋਟੇ ਕਰਕੇ ਉਹਨੂੰ ਰੋਟੀ ਖਾ ਕੇ ਦੇਹਾਂ ਨਿਕਲ ਜਾਣਾ ਅੱਛਾ ਤੇ ਐਮੀ ਤੇ ਕਿੰਨੇ ਵਜੇ ਕੀਤੀ ਸ਼ਾਮੀ ਇਹ ਸ਼ਾਮੀ ਸ਼ਾਮ ਦਾ ਟਾਈਮ ਹੀ ਸ਼ਾਮ ਦਾ ਉਹ ਤਾਂ ਮੀ ਵੀ ਆਉਂਦਾ ਸੀ ਨਾ ਮੀ ਬਾਝਾਇਨੇ ਜੋ ਜਦੋਂ ਨਾ ਅਹੀ ਰਾਤ ਦੇ 12 ਵਜੇ ਉਥੋਂ ਨਿਕਲੇ ਆ ਤੇ ਨਾਲ ਕਿੰਨੇ ਕੁ ਜਾਂਦੇ ਤੁਰੇ ਸਾਡੇ ਫਿਰ ਪਿੰਡ ਦੇ ਕਾਫੀ ਆਦਮੀਆਂ ਪਤਾ ਨਹੀਂ ਰਾ ਨੂੰ ਕੀ ਪਤਾ ਲੱਗਦਾ ਕਿ ਜੇ ਉਹ ਤਾਂ ਪਿੰਡ ਦੇ ਕੋਈ ਨਾਲ ਹੋਰ ਤੁਰ ਪਏ ਉਦਾਂ ਕਈ ਕਈ ਤੁਰਦੇ ਨਾਲ ਬਹੁਤ ਤੁਰੇ ਲੋਗ ਆਹਾਂ ਬਹੁਤ ਤੁਰੇ ਜੇ ਕੜੀ ਬਥਾਂਤਰ ਤੇ ਆਇਆ ਨਾ ਮੈਂ ਵੀ ਨਾਲ ਤਾਂ ਤੁਹਾਡੇ ਬਾਹਰ ਸਣੀ ਹੀ ਹੋਈ ਹੋਈ ਬਾਹਰ ਜੇ ਉੱਤੇ ਹੋਈ ਹੋਈ ਜਿੱਥੇ ਜੰਮੂ ਵਾਲਾ ਅੱਛਾ ਤੇ ਬਸੰਤਰ ਜਿਹੜਾ ਜਦੋਂ ਇਹ ਸਾਡਾ ਪਿਓ ਆਇਆ ਨਾ ਉਦੋਂ ਪਾਣੀ ਬਸੰਤਰ ਚ ਨਹੀਂ ਥੋੜਾ ਥੋੜਾ ਵਗਦਾ। ਅੱਛਾ। ਜਦੋਂ ਇਹ ਹੀ ਉੱਥੇ ਗਏ ਨਾ ਬਸੰਤਰ ਤੇ ਬਸੰਤਰ ਤੇ ਕੰਢੇ ਤੋਂ ਤਾਂ ਵਗੇ। ਮਤਲਬ ਕਿ ਮੀਂਹ ਪੈ ਗਿਆ। ਮਤਲਬ ਪਲਾਂ ਦੀ ਪਾਣੀ ਵਧ ਗਿਆ ਬਸੰਤਰ ਦਾ। ਹੜ ਆ ਗਿਆ। ਮਤਲਬ ਕਿ ਜਿਹੜਾ ਜਿਹੜਾ ਮਤਲਬ ਕਿ ਪਾਣੀ ਆ ਹਾੜ ਰਾਵੀ ਦਾ ਜਾਂ ਬਸੰਤਰ ਦਾ। ਬਸੰਤਰ ਦਾ ਹੀ। ਬਸੰਤਰ ਦਾ ਮਤਲਬ ਕਿ ਹੜ ਜਿਆ ਆ ਗਿਆ। ਕੁਝ ਘੰਟਿਆਂ ਬਾਅਦ ਹੀ ਆ ਗਿਆ। ਆਹੋ। ਅੱਛਾ। ਜਦੋਂ ਇਹ ਉਹ ਆਏ ਫਿਰ ਇਹਨਾਂ ਕੀ ਕੀਤਾ ਬਈ ਕਹਿਣ ਲੱਗੇ ਵੀ ਇਹਦੇ ਵਿੱਚ ਹੀ ਅਗਰ ਹੁਣ ਪਾਰ ਕਰਾਂਗੇ ਕੋਈ ਬੱਚੇ ਰੋਲਣਗੇ ਕੋਈ ਜਨਨੀਆਂ ਰੋਲਣਗੀਆਂ ਜਿਨ੍ਹਾਂ ਨੂੰ ਪਤਾ ਨਹੀਂ ਤਰਨ ਦਾ ਇਹਨਾਂ ਨੇ ਕਿਹਾ ਬਈ ਅਸੀਂ ਆਉਂ ਕਰਨੇ ਆ ਅਸੀਂ ਚੱਕ ਚਲੇ ਜਾਨੇ ਚੱਕ ਸਾਡੇ ਲੱਗੇ ਪਿੰਡੇ ਸੀ ਅੱਛਾ ਇਹ ਜਨਨੀਆਂ ਨਿਕਲੇ ਹਨਾ ਕਰੋ ਸਾਰੇ ਬੰਦੇ ਇਕੱਠੇ ਹੋ ਕੇ ਚੱਕ ਚਲੇ ਜਾਨੇ ਉਹ ਤੋਂ ਦਾ ਨੰਬਰ ਦਾ ਜੀ ਨਬਿਸ਼ਨ ਸਿੰਘ ਜੀ ਮੈਂ ਰੋਹ ਜਾਂਦਾ ਪਿੰਡ ਚੱਕ ਨੂੰ ਚੱਕ ਮਨ ਲੀ ਮਹਾਰਾ ਫਿਰ ਮਨ ਲੀ ਬਸੰਤ ਸਿੰਘ ਤਾਂ ਕੰਨੇ ਕੰਨੇ ਰਹੀਗੇ ਨਹੀਂ ਪਾਰ ਹੋਏ ਫਿਰ ਇਹੀ ਉਹਦੇ ਘਰ ਚਲੇਗੇ ਉਹ ਮਨ ਲੀ ਮਨ ਲੀ ਕੋਈ ਰਸਤਾ ਜਾਂਦਾ ਹੈ ਕਿ ਵੱਟੋ ਵੱਟੀ ਪੈੜੀਆਂ ਥਾਣੀ ਜਾਂਦੇ ਨੇ ਨਹੀਂ ਉਹਨਾਂ ਦਾ ਆਮ ਰਾਜ ਹੀ ਪੈ ਪਾਇਓਗੇ ਉਹਨਾਂ ਦੇ ਕੋਲ ਚਲੇਗੇ ਪਿੰਡ ਚੱਕ ਚੱਕ ਉਹਨੋ ਗੋਗੇ ਉਹ ਕੰਦੇ ਕੋਠੇ ਤੇ ਸੌਂਜੋ ਪਿੰਡ ਚੱਕ ਚੱਲ ਗਏ ਕਿਹੜੇ ਘਰ ਗਏ ਬਿਸ਼ਰ ਸਿੰਘ ਦੇ ਬਿਸ਼ਨ ਸਿੰਘ ਲੰਬਰਦਾਰ ਹੁੰਦਾ ਹੈ ਬੜਾ ਭਾਕਮ ਜੀ ਸਾਡੇ ਪਿਓ ਦਾ ਇਹ ਉਹਨ ਕਿਹਾ ਵੀ ਥਾ ਇਹਨਾਂ ਕੋਠਿਆਂ ਤੇ ਸੌਂਜੋ ਤੂੰ ਕੁਟ ਚੜ ਕੇ ਗਰਮੀ ਦੇ ਦਿਨਾਂ ਤੋਂ ਸਾਰੇ ਕੋਠੇ ਸੌਂਗੇ ਜਾਗੇ ਸਾਰੇ ਹੀ ਲੰਮਿਆਂ ਪੈ ਗਏ ਇਦਾਂ ਹੀ ਕੁਝ ਵੀ ਨਹੀਂ ਕੋਈ ਚਾਦਰ ਜੀ ਵਿਛਾ ਲਈ ਗਈ ਪੁੰਝੇ ਪੈ ਰਹੇ ਪਰੇ ਤੇ ਰਾਤ ਦੇ ਵਿੱਚ ਕਿੰਨੇ ਤੁਹਾਡਾ ਸਾਰਾ ਪਰਿਵਾਰ ਹੀ ਸਾਰੇ ਪਿੰਡ ਦੇ ਜਿੰਨੇ ਵੀ ਆਦਮੀ ਉੱਥੇ ਸਾਰੇ ਉਦੋਂ ਤੁਹਾਡੇ ਨਾਲ ਜਦੋਂ ਪਹਿਲਾਂ ਤੁਰੇ ਹੋ ਉਦੋਂ ਇਕੱਲੇ ਪਿੰਡ ਦੇ ਤੁਰੇ ਤੁਸੀਂ ਕਾਫਲੇ ਦੇ ਭਾਈ ਦੇ ਨਾਲ ਵੀ ਜਾਂਦੇ ਆਦਮੀ ਹਾਂ ਮੱਲੇ ਵਾਲੇ ਵੀ ਸਨ ਸਾਡੇ ਨਾਲ ਉਦੋਂ ਇਕੱਲਾ ਪਿੰਡ ਹੀ ਆਹੋ ਤੁਹਾਡਾ ਇਕੱਲਾ ਪਿੰਡ ਹੀ ਅੱਛਾ ਇਹੀ ਉੱਥੇ ਚਲੇ ਗਏ ਔਰ ਤੇ ਰਾਤ ਦੇ ਕੋਈ 2 ਜਾਂ 3 ਵਜੇ ਨਾ ਮੈਂ ਬੱਦਲ ਚੜਿਆ ਤੇ ਬਾਰਿਸ਼ ਚੋਈ ਬੇਅੰਤ ਅਛਾ ਅੰਦਰ ਉਹਦੇ ਅੰਦਰ ਜਾ ਕੇ ਲੰਮੀ ਪੈਰੇ ਬਾਹਰ ਜਿਹੜੀ ਹਾਂ ਬਾਹਰ ਜਿਹੜੀ ਮੈਂ ਤੇ ਮੇਰਾ ਚਾਚਾ ਅਹੀ ਦੋ ਜਣੇ ਆਪਣੇ ਪਿੰਡ ਨੂੰ ਤੁਰ ਗਏ ਚਾਚਾ ਦਾ ਨਾਂ ਕੀਆ ਸੌਣ ਸਿੰਘ ਹਾਂ ਉਹ ਪੇੜ ਦੇ ਉੱਤੇ ਵਾਪਸ ਪਿੰਡ ਨੂੰ ਚਲੇ ਗਏ ਸਾਡੀ ਦਾਦੀ ਉੱਥੇ ਹੀ ਦਾਦੀ ਘਰੀ ਦਾਦੀ ਘਰੀ ਬੁੱਢਿਆਂ ਦਾ ਕੰਮ ਨਹੀਂ ਕਰਦਾ ਦਾਦੀ ਅਪੋਟੈਸ ਘਰੀ ਛੱਡ ਛੱਡ ਹੀ ਗਈਆਂ ਨੇ ਕਈ ਬੁੱਢੇ ਘਰੇ ਰਹਿ ਗਏ ਵਿਚਾਰੇ ਆਹੋ ਇਹ ਕਰਦਾ ਦਾਦੀ ਦਾ ਨਾਂ ਕੀ ਪ੍ਰਤਾਪ ਕੌਰ 1 ਕਾਰ ਸੀ 1 ਕਾਰ ਅੱਛਾ ਇਹੀ ਆ ਗਏ ਇਹੀ ਘਰ ਆਏ ਦਾਦੀ ਨੂੰ ਕਿਹਾ ਮੈਂ ਦਾਦੇ ਤਾਤੇ ਨੇ ਕਿ ਆਪਣੀ ਮਾਂ ਨੂੰ ਬੇਬੇ ਔਂਕਰ ਰੋਟੀਆਂ ਬੁਕਾ ਦੇ ਤੇ ਮੈਂ ਉਹਨਾਂ ਦੀਆਂ ਲੈ ਜਾਣਾ ਵਾ ਇਹ ਅੱਛਾ ਇਹ ਚਾਚਾ ਰੋਟੀਆਂ ਲੈ ਕੇ ਤੁਰ ਗਿਆ ਅੱਛਾ ਮੈਂ ਘਰ ਰਹਿ ਗਿਆ ਅੱਛਾ ਜੀ ਮੈਂ ਘਰ ਰਹਿ ਗਿਆ ਮੈਂ ਰੋਟੀ ਖਾਧੀ ਤੇ ਮੈਂ ਆਪਣੀ ਹਵੇਲੀ ਚਲਾ ਗਿਆ ਡੰਗਰਾਂ ਕੋਲ ਉੱਥੇ ਜਾ ਕੇ ਮੈਂ ਇਹਦੇ ਧੂੜੀ ਕੱਢ ਕੇ ਪਾਈ ਆ ਡੰਗਰਾਂ ਨੂੰ ਮੈਂ ਕਿਉਂਕਿ ਉਹ ਤੋਂ ਮੈਂ ਸਣਾ ਇਹ ਧੂੜੀ ਪਾਈ ਆ ਡੰਗਰਾਂ ਨੂੰ ਇਦਾਂ ਹੀ ਉਹ ਡੰਗਰੀ ਦੇ ਛੁੱਕੀ ਖਾਣ ਲਾਪੇ ਉਹ ਮੈਂ ਇੱਕ ਵੀ ਲੀ ਲਗੇ ਹੀ ਉਹਦੇ ਵਿੱਚ ਮੈਂ ਚਲਾ ਗਿਆ ਤੇ ਉਹ ਫੇਰ ਬਾਰਿਸ਼ ਆ ਗਈ ਦੇਖੇ ਬਾਰਿਸ਼ ਬੜੀ ਆਈ ਤੇ ਮੈਂ ਉੱਥੇ ਹੀ ਲੰਮਾ ਪੈ ਰਿਆ ਕੱਲੇ ਬੀਲੀ ਦੇ ਵਿੱਚ ਕੋਈ ਉਹ ਵੀ ਛੱਡ ਗਿਆ ਉਹ ਵੀ ਸਾਡੇ ਨਾਲ ਹੀ ਤੁਰ ਕੇ ਹੋਇਆ ਖਾਲੀ ਵੇ ਪਈ ਵੇਲੀ ਉੱਥੇ ਮੈਂ ਸੌ ਰਿਹਾ ਤੇ ਜੋ ਬਾਰਿਸ਼ ਢੀਤੇ ਮੈਂ ਉੱਠਿਆ ਉੱਠ ਕੇ ਤੇ ਮੈਂ ਮਰਗੀ ਜਿਹੜਾ ਚਾਚਾ ਵਾ ਉਹ 2-3 ਵਜੇ ਆਣ ਕੇ ਰੋਟੀ ਲੈ ਕੇ ਫੇਰ ਚਲ ਗਿਆ ਤੇ ਅੱਜ ਦਿਨ ਚਰਨ ਵਾਲਾ ਹੈ। ਸਵੇਰ 8-9 ਵਜੇ। ਅੱਛਾ ਤੁੰਜੀ ਦਾ। ਰਾਤ ਨੂੰ ਨਹੀਂ ਆਏ। ਅੱਛਾ। ਇਹ ਸਵੇਰ ਹੀ ਆਏ। ਸਵੇਰੇ ਆਏ। ਉਹ ਜਦੋਂ ਮੈਂ ਫੇਰ ਭੇਲੀ ਆਇਆ ਤੇ ਡੰਗਰ ਮੈਂ ਸਿਰੀਵਲ ਗਿਆ। ਉਦੋਂ ਜਿਹੜੇ ਚੌਧਰੀ ਸਨ ਉਹ ਸਾਡੇ ਆਥਰੀ ਕਰਦੇ ਹੁੰਦੇ ਹਨ ਤੇ ਯਾਰੋਂ ਐਸਾ ਏ ਜਿੰਨੀ ਘੇਤੀ ਹੁੰਦੀ ਉਹਦਾ ਸਾਡੇ ਨੇ ਆਪਣਾ ਸਿਰੀ ਤਾਂ ਨਜਰਾ ਸੀ। ਯਾਰ ਅਸੀਰੀ ਉਹ ਤੂੰ 11 ਸਦਨ ਦੇ ਤੁਸੀਂ ਆਪਣੀ ਖੇਤੀ ਦਾ ਸਰ ਦਿੰਦੇ ਹੋ ਨਹੀਂ ਮੈਂ ਉਹਦੇ ਕੋਲ ਚਲਾ ਗਿਆ ਮੇਰਾ ਨਾਂ ਕੀ ਅਛਰ ਅਛਰ ਮਥੀ ਅਸਰ ਸਿੰਘ ਸਿਰੀ ਦੇ ਘਰ ਚਲ ਗਿਆ ਆਹੋ ਉਹ ਤੈਨੂੰ ਪਰ ਉਹ ਭਰਾ ਹਨ ਮਨ ਬਾਕੀ ਦਾ ਪਤਾ ਨਹੀਂ ਮੈਂ ਉਹਨੂੰ ਕਹਿਣਾ ਮੈਂ ਅਸਰਾ ਯਾਰ ਡੰਗਰ ਭੁਖੇ ਮਾਰ ਨੂੰ ਲੈ ਦੇ ਤੂੰ ਉਹ ਮਾਈਤੇ ਬਾਹਰ ਆ ਉਹ ਮੈਨੂੰ ਕਹਿੰਦਾ ਗੱਲ ਸੁਣ ਸਰਦਾਰਾ ਤੂੰ ਡੰਗਰਾਂ ਨੂੰ ਲੱਭਦੇ ਆ ਤੂੰ ਡੰਗਰਾਂ ਨੂੰ ਲੱਭਣ ਡਿਆ ਨਾ ਅਹੀ ਤੋ ਅਹੀ ਆਪਣੀ ਜਾਨ ਹੁਣ ਬਚਾਈਏ ਜਾਂ ਤੇਰੇ ਡੰਗਰਾਂ ਨਾਲ ਵੇਖੀ ਉਹ ਮੈਂ ਕਹਿਆ ਯਾਰ ਕੁਛ ਨਹੀਂ ਹੁੰਦਾ ਮੈਂ ਉਹਨੂੰ ਕਹਿੰਦਾ ਤੂੰ ਆ ਕਹਿੰਦਾ ਮੈਂ ਤਾਂ ਆਉਣਾ ਜੇ ਮੇਰੇ ਨਾਲ ਤੂੰ ਜਾਏਂਗਾ ਚੇਰੀ ਵਢਣ ਮੈਂ ਨਹੀਂ ਉਹਨਾਂ ਦੇ ਉਹਨਾਂ ਤੇ ਰਾਂ ਮੈਂ ਤੂੰ ਆ ਯਾਰ ਮੈਂ ਚੱਲਾਂਗਾ ਤੇਰੇ ਨਾਲ ਉਹ ਬਹਿ ਵੀ ਆ ਗਿਆ ਤੇ ਮੈਂ ਘਰ ਨਹੀਂ ਗਿਆ ਆਪਣੀ ਜਾਦੀ ਕੋਲ ਮੁੜ ਕੇ ਰੋਟੀ ਖਾ ਕੇ ਮੈਂ ਨਹੀਂ ਗਿਆ ਆ ਗਿਆ ਮੈਂ ਆਪਣਾ ਪਜਾਮਾ ਵੀ ਲਾ ਦਿੱਤਾ ਐਦਾਂ ਮੇਰੇ ਕੋਲ ਡਾਂਗ ਜੀ ਸੀ ਇੱਕ ਉਹ ਮੈਂ ਉੱਡਣ ਡੰਗਰਾਂ ਪਿੱਛੇ ਦਵੇਲੇ ਤੇ ਟੰਗ ਦਿੱਤੀ ਜੁੱਤੀ ਲਾ ਦਿੱਤੀ ਤੇ ਦਸਤਰੀਆਂ ਫੜ ਲੀਆਂ ਹੰਡੂਆਂ ਨੇ ਮੇਰ ਅੱਛਾ ਓ ਮੈਂ ਅਹੀਂ ਤਰਪੈ ਤਰਪੈ ਜਾਗੇ ਉਹਨਾਂ ਤੇ ਨੂੰ ਮੇਰਾ ਪਿਓ ਜਿਹੜਾ ਨਾ ਇਹ ਨਗਾ ਕਹਿੰਦਾ ਜਿੰਨੇ ਕੇ ਜਥੇ ਆਣ ਔਰਤਾਂ ਤੇ ਇਹ ਵੀ ਆ ਗਿਆ ਕਹਿੰਦਾ ਪਿਆਰਾ ਨਹੀਂ ਆ ਮੈਂ ਮੈਨੂੰ ਲੈਣ ਵਾਸਤੇ ਆ ਗਿਆ ਤੇ ਨਾਲੇ ਆਪਣੀ ਮਾਨ ਕਹਿੰਦਾ ਮੈਂ ਉਹਨਾਂ ਨੂੰ ਲੈ ਆਵਾਂ ਤੂੰ ਆ ਮਾਗੂਲ ਮਾਣੂ ਕਹਿੰਦਾ ਭਈ ਪਿਆਰਾ ਕਿੱਧਰ ਕਹਿੰਦੀ ਉਹਦੇ ਵੱਡੇ ਵੱਡੇ ਰੋਟੀ ਖਾ ਕੇ ਚਲਦੀ ਆ ਉਹ ਤਾਂ ਆਈ ਨਹੀਂ ਉਹ ਨਹੀਂ ਆ ਉਹ ਵੇਲੀ ਗਿਆ ਵੇਲੀ ਵੀ ਨਹੀਂ ਵੇਖਿਆ ਮੈਨੂੰ ਇਹੀ ਤਰੀਕੇ ਪੱਠਿਆਂ ਨੂੰ ਉਹ ਮਾਣੂ ਕਹਿੰਦਾ ਤੂੰ ਆਮ ਕਰ ਹਾਂਜੀ ਤੂੰ ਤਿਆਰ ਹੋ ਕੇ ਆ ਜਾ ਬਾਹਰ ਨਿਕਲ ਹੁਣ ਤੂੰ ਕਰੂੰ ਉਹਨੂੰ ਕਹਿੰਦੀ ਆ ਚੱਲ ਭਾ ਆਪਣੇ ਮੁੰਡੇ ਬਲਤਾ ਜੇ ਤੂੰ ਚੱਲ ਤਾਂ ਮੈਂ ਆਉਣੀ ਆ ਕਹਿੰਦੀ ਆ ਚੰਗਾ ਤੂੰ ਚੱਲ ਤਾਂ ਮੈਂ ਆਉਣੀ ਆ ਜਦੋਂ ਮਲਗੀ ਪਿਤਾ ਪਿਤਾ ਦੇ ਨਾਲ ਕੇ ਦੱਸਿਆ ਦਾਦੀ ਨੇ ਕਿ ਉਹ ਸ਼ਹਿਰ ਦਾ ਚਲ ਗਿਆ ਚੱਲ ਤੇ ਉਹ ਨਹੀਂ ਮੈਨੂੰ ਨਹੀਂ ਪਤਾ ਕਿੱਥੇ ਗਿਆ ਹਾਂ ਇਹੇ ਚੱਲ ਕੇ ਬਠੇ ਲੈਂ ਇੰਨਾ ਤੈਨੂੰ ਪਿੰਡ ਦੇ ਵੇਸ ਵੇਸਾ ਪੈ ਗਈ ਕਿ ਜਥਾ ਪੈ ਗਿਆ ਰੌਲਾ ਪੈ ਗਿਆ ਕਿ ਜਥਾ ਪੈ ਗਿਆ ਰੌਲਾ ਪੈ ਗਿਆ ਭਈ ਮੁਸਲਮਾਨਾਂ ਜਥਾ ਪੈ ਗਿਆ ਤੈਨੂੰ ਲੋਕ ਕਹਿੰਦੇ ਸੀ ਪੱਠਿਆਂ ਵਾਲੇ। ਇਹੀ ਪੱਠੇ ਖੇਤਾਂ ਦੇ ਵਿੱਚ। ਖੇਤਾਂ ਦੇ ਵਿੱਚ। ਨਾਲ ਮੇਰੇ ਸਹੀਰੀ ਸੀ ਸਾਡਾ। ਹਾਂ। ਸੀਰੀ ਅਸਰ। ਅਸਰ। ਤਾਂ ਮੁਸਲਮਾਨਾਂ ਦਾ ਮਲਗੀ ਰੌਲਾ ਪੈ ਗਿਆ ਕਿ ਮੁਸਲਮਾਨਾਂ ਦਾ ਜਥਾ ਪੈ ਗਿਆ ਵਾ। ਜਥਾ ਪੈ। ਇਹ ਮਾਂ ਨੂੰ ਕਹਿ ਕੇ ਤੇ ਇਹ ਫਿਰ ਜਦੋਂ ਇਹੀ ਉਹਨਾਂ ਤੇ ਉਹਨੂੰ ਨਾ ਪੱਠੇ ਚੁੱਕ ਕੇ ਦੋਵਾਂ ਨੇ। ਉਹ ਤਗੜਾ ਹੀ ਮੈਨੂੰ ਪਹਿਲਾਂ ਚੁਕਾ ਲੇ ਫਿਰ ਰੋਣ ਚੜੀ ਦੀ ਪੱਨ ਚੁੱਕ ਲਈ। ਕਿਉਂਕਿ ਤੇ ਹੀ ਉਧਰੋਂ ਹੀ ਆਉਣਾ ਸੀ ਮਹਿਦੀ ਵਾਲੀ ਸਾਡੀ ਪਹਿਲੀ। ਹਾਂ। ਜਿਹੜੇ ਖੇਤ ਦਿੱਤੇ ਨੇ ਸਾਡੇ ਮਹਿਦੀ ਵਾਲੀ ਹੁੰਦੇ ਆ ਅੱਛਾ ਅਹੀਂ ਪੱਠੇ ਲੈ ਕੇ ਆਈਏ ਤੇ ਇਹ ਨਠਾ ਜਾਇ ਸਾਡਾ ਪਿਓ ਤੁਹਾਡੇ ਵਾਲੇ ਪਾਸੇ ਨਾ ਇਹ ਉਹ ਚੱਕ ਵਾਲ ਨੂੰ ਜਾਏ ਜਿੱਥੋਂ ਦਰਿਆ ਕ੍ਰਾਸ ਕਰਨਾ ਹੈ ਬਸੰਤ ਅੱਛਾ ਇਹ ਮਤਲਬ ਕਿ ਵਾਪਸੀ ਚਾਹੁੰਦੇ ਆ ਭੱਜਾ ਫੇਰ ਉਹਥੇ ਉਹਥੇ ਰਾਹ ਹੁਣ ਹੀ ਨਾ ਇਹ ਸਾਡੀਆਂ ਭਰੀਆਂ ਵੇਖ ਕੇ ਮੈਨੂੰ ਕਹਿੰਦਾ ਪਿਆਰੇ ਕਿਉ ਕਿਥੇ ਮੈਂ ਹੀ ਪੱਠੇ ਲੈਣ ਗਏ ਕਹਿੰਦੇ ਛੁੱਟਦੇ ਪੱਠੇ ਬਾ ਪੱਠੇ ਉੱਥੇ ਛੁੱਟਦੇ ਉੱਤੇ ਛੁੱਟ ਗਈ ਤੇ ਛੁੱਟ ਗਈ ਤੇ ਨਾਮ ਹੈ ਨੰਗੀ ਪੈਰੀ ਨਾ ਪਜਾਮਾ ਨਾ ਕੁਝ ਤੇ ਸਿਰ ਪਰ ਨਾ ਉੱਤੇ ਸਿਰ ਨੰਗੇ ਪੈਰੀ ਤੇ ਮਤਲਬ ਕਿ ਪਜਾਮਾ ਵੀ ਹਾਨੀ ਨਾ ਕੱਚਾ ਹੀ ਅ ਕੱਸਾ ਬਣਾਣੀ ਕੱਲੀ ਕੱਚਾ ਬਣਾਣੀ ਹੋਰ ਸਾਂ ਉਹਨਾਂ ਵੀ ਉੱਥੇ ਛੁੱਟ ਦਿੱਤੇ ਅਹੀ ਆ ਜੇ ਰਾਣਾ ਇੱਕ ਆ ਜੇ ਚੱਕ ਦੇ ਲੱਗੇ ਆ ਜੇ ਲੱਗੇ ਸਾਡੇ ਕਰਮ ਸਿੰਘ ਨੂੰ ਦੇਣ ਉਹਨਾਂ ਦੇ ਖੂਦ ਉੱਤੇ ਚਲੇ ਗਏ ਕਰਮ ਸਿੰਘ ਦੇ ਖੂਦ ਕਰਮ ਸਿੰਘ ਕਿਥੋਂ ਦਾ ਸੀ ਪਿੰਡ ਦਾ ਵੀ ਉਹ ਨਹੀਂ ਸਾਡਾ ਪਿੰਡ ਦਾ ਖੂਦ ਪਿੰਡ ਦਾ ਪਿੰਡ ਦੇ ਕੋਲ ਸਾਡਾ ਉਹ ਵੀ ਆ ਗਏ ਹੋਏ ਆ ਨਿਕਲ ਆਏ ਕਰਮ ਸਿੰਘ ਹੁਣੀ ਵੀ ਉਹ ਵੀ ਆ ਗਏ ਸਾਡੇ ਮਗਰੇ ਵੀ ਆ ਗਏ ਅੱਛਾ ਅੱਛਾ ਜੇ ਕਿੜੀ ਉੱਥੇ ਅਸੀਂ ਬੈਠੇ ਰਹੇ ਕੋਈ ਘੰਟਾ ਡੇਢ ਘੰਟਾ ਮਾਈ ਨਹੀਂ ਆਈ ਸਾਡੀ ਦਾਦੀ ਅੱਛਾ ਉਹ ਨਹੀਂ ਆਈ ਜੇ ਉਹ ਦਿਨ ਰੁਬਨ ਲਗਾਣਾ ਅਗਲੇ ਦਿਨ ਜਿਹਨ ਦੀ ਗੱਲ ਕਰਨੀ ਆ ਰਾਤ ਨੂੰ ਆਪਾਂ ਤੁਰੇ ਆ ਤੇ ਰਾਤ ਨੂੰ ਤੇ ਮਲਗੀ ਸਵੇਰੇ ਚੱਲ ਗਏ ਦੁਜੇ ਡੈਡੀ ਪਾਪਾ ਸਵੇਰੇ ਫੇਰ ਆਇਆ ਉਹ ਨਿਕਲ ਗਿਆ ਉਹ ਫੇਰ ਆਇਆ 15 ਗਰਸਤਵਾਰੀ ਦਿਨ ਦੀ ਗੱਲ ਆ ਉਹ ਆਏ ਜੇ ਘਰੀ ਤੇ ਦਿੰਢ ਬਲਗਾ ਤੇ ਅਹੀ ਫੇਰ ਤੁਰੇ ਵੀ ਚਲੋ ਹੁਣ ਬਸੰਤ ਜਿਹੜਾ ਹੈ ਇਹ ਕੰਢਿਆਂ ਤੋਂ ਮੈਂ ਬਾਹਰ ਭਗੇ ਬਹੁਤ ਜ਼ਿਆਦਾ ਪਾਣੀ ਹੋ ਗਿਆ ਬਾਰਿਸ਼ ਬੜੀ ਹੋਈ ਸੀ ਉਧਰ ਸਾਮਾਨ ਹੋ ਗਈ ਰਾਤ ਨੂੰ ਹੋ ਗਈ ਉਧਰ ਪਿੱਛੋਂ ਆ ਗਈ ਉਹ ਬੜੀ ਬਾਰਿਸ਼ ਪਾਣੀ ਤੇ ਕੰਡਿਆਂ ਤੋਂ ਕਿਤੇ ਬਾਹਰ ਵਗੇ ਉਹ ਤੱਕ ਦੇ ਜਿਹੜੇ ਲੋਕ ਸਨ ਉਹ ਡੰਗਰ ਚਾਰਨ ਗਏ ਹੋਏ ਹਨ ਇਹਦੇ ਵਿੱਚ ਕਸਵਾਲੇ ਵਾਲੇ ਕਸਵਲਾ ਅਬੀ ਲਾਦਾ ਹਰਾਂਗੇ ਅਨੀਤਰੀ ਵਾਲੀ ਦਾ ਕਸਵ ਉਹ ਜਿੱਕੇ ਕਸ ਉਹਨਾਂ ਡੰਗਰ ਜਿਹੜੇ ਨੇ ਨਾ ਛੁੱਟੇ ਉਹ ਬਸੰਤਰ ਦੇ ਵਿੱਚ ਜੇ ਛੁੱਟੇ ਨਾ ਇਹ ਹੀ ਕੰਡੇ ਤੇ ਆ ਗਏ ਹਾਂ ਉਹ ਮੈਨੂੰ ਕਹਿੰਦਾ ਮੇਰਾ ਪਿਓ ਵੀ ਤੂੰ ਤਰ ਨਾ ਜਾਣਨਾ ਮੈਂ ਮੈਂ ਨਹੀਂ ਜਾਣਦਾ ਕਹਿੰਦਾ ਕੀ ਬਾਦ ਮੈਂ ਤੇ ਜਿਆਦਾ ਜਿਆਦਾ ਪੰਛਤ ਕਰੂ ਤਾਂ ਲਾਂਗਾ ਤੇ ਇਹ ਤੇ ਪਾਣੀ ਰੋੜੂ ਬੜਾ ਮੇਰੇ ਕੋ ਤੇ ਨਹੀਂ ਤਰਿਆ ਜਾਣਾ ਕਹਿੰਦਾ ਫੇ ਖਲੋ ਬਸ ਅਤਰ ਬਾਬਾ ਵੱਡਾ ਦਰਿਆ ਵਾ ਬਾਬਾ ਕੰਮ ਇਹ ਕਮਾਈ ਥੋੜਾ ਕੇ ਗੁਰਦੁਆਰੇ ਤੇ ਕਰ ਜੀ ਘਰਾਂ ਬੜਾ ਹੀ ਦੂੰਗਾ ਇਹ ਉਧਰ ਉਤੋਂ ਘੁੰਮੇ ਬੜੀ ਦੂਰ ਦੂਤੀ ਕਾ ਵਗੇ ਪੰਜ ਪੰਜ ਸੱਤ ਸੱਤ ਪਹਿਲੀਆਂ ਬਾਹਰ ਵਗੇ ਆ ਰਾਵੀ ਬਦੇ ਨਾਲ ਹੀ ਪਾਣੀ ਰਾਵੀ ਤੇ ਪਰਾ ਹੀ ਇਹ ਜਿਹੜੇ ਬਸੰਤਰ ਇਹ ਵੀ ਬੜਾ ਵਗਿਆ ਇਹ ਬੜਾ ਬੜਾ ਵਗੇ ਇਹ ਤੇ ਚਾਰ ਚਾਰ ਪੰਜ ਪੰਜ ਪਹਿਲੀਆਂ ਬਾਹਰ ਵਗੇ ਅੱਛਾ ਉਹ ਜਿਹੜੇ ਲੋਕ ਡੰਗਰ ਚਾਰ ਕੇ ਲਿਆਏ ਹਨਾ ਚੱਕ ਦੇ ਉਹਨਾਂ ਨੂੰ ਕਿਹਾ ਵੇ ਤੁਸੀਂ ਇੱਥੇ ਰਹੋ ਡੰਗਰ ਸੁਧਦੇ ਹੋਵੇ ਤੇ ਉਹਨਾਂ ਡੰਗਰ ਉਹ ਦਰਿਆ ਦੇ ਵਿੱਚ ਬਸੰਤਰ ਦੇ ਚੋੜ ਦੇ ਜਦੋਂ ਬਸੰਤਰ ਦੇ ਵਿੱਚ ਆ ਕੇ ਲੱਗੇ ਨਾ ਪਰ ਉਹਨਾਂ ਨੇ ਅਸੀਂ ਉੱਥੇ ਖੜੇ ਹਾਂ ਪਾਣੀ ਦੇ ਵਿੱਚ ਹੀ ਪਾਣੀ ਭਗਣ ਰਿਆ ਦਾ ਹੀ ਇਹਨਾਂ ਨੇ ਕੀਤਾ ਇਹ ਸਾਡੇ ਪਿਓ ਉਹਨਾਂ ਨੇ ਹੋਰ ਬੰਦੇ ਆ ਇਹਨਾਂ ਡੰਗਰਾਂ ਨੂੰ ਮੋੜ ਦਿੱਤਾ ਮੁੜ ਕੇ ਅੱਛਾ ਇਹ ਗਿੱਜੇ ਹੋਏ ਡੰਗਰਾਂ ਤੋਂ ਦਰਿਆ ਦੀ ਚਲੰਗਨ ਨੂੰ ਮੋੜੇ ਤਾਂ ਮੈਨੂੰ ਕਹਨੇਗਾ ਇੱਕ ਠੱਗੇ ਦੀ ਪੂਛ ਵੜ ਲੈ ਮੈਂ ਇੱਕ ਬੌਲ ਦੀ ਪੂਛ ਵੜ ਕੇ ਤੇ ਜਦੋਂ ਜਦੋਂ ਮੇਰੇ ਪੈਰ ਲੱਗੇ ਫਿਰ ਇਹੀ ਜਦੋਂ ਸਾਰੇ ਲੰਘੇ ਨੇ ਫੇਰ ਉਹਨਾਂ ਨੂੰ ਕਹਿੰਦੇ ਜਿਹੜੇ ਡੰਗਰ ਚਾ ਉਹਨਾਂ ਕੰਨ ਲੈ ਜਾਉ ਤੇ ਕਿਧਰ ਫੇਰ ਇਹੀ ਆਣ ਕੇ ਮੈਂ ਡੰਗਲਾਂ ਦੀਆਂ ਪੂਛਾ ਫੜ ਕੇ ਜਾਨਾਂ ਬਚਾਈਆਂ ਤੀ ਜਾਨਾਂ ਬਚਾਈਆਂ ਦਰਿਆ ਕਰ ਬਚੰਦਰ ਪਰ ਆ ਗਿਤਾ ਅਹੀ ਫੇਰ ਆ ਗਏ ਆ ਕੱਥੋ ਵਾਲੇ ਨਹੀਂ ਸਾਰਨ ਪਿੰਡ ਅੱਛਾ ਅੰਮ੍ਰਿਤਸਰ ਦੇ ਵਤੀ ਆ ਉਹ ਨਾ ਕਿੱਥੇ ਆ ਗਏ ਕਸੋ ਵਾਲਾ ਕੱਥੋ ਵਾਲੇ ਸਾਡੇ ਸਾਰੇ ਪਰਿਵਾਰ ਉਥੇ ਆਇਆ ਹੈ ਇਹ ਸਾਰੇ ਗਏ ਹੋਏ ਹਾਂ ਤੇ ਇਹ ਉੱਥੇ ਹੜੇ ਪ੍ਰਾਦਾ ਨਹੀਂ ਹੋਰ ਲੋਕ ਵੀ ਦਾਦੀ ਦਾ ਨਹੀਂ ਦਾਦੀ ਤਾਂ ਪਿੱਛੇ ਰਹਿ ਗਈ ਦਾਦੀ ਚਾਈ ਨਾ ਆਹਾਂ ਦਾਦੀ ਗਈ ਉੱਥੇ ਫਿਰ ਉਹ ਨਹੀਂ ਨਿਕਲੀ ਕਰੋ ਹਾਂ ਮੈਂ ਤਾਂ ਮੋਬਿਲ ਨਾਲ ਚਲੋ ਤੀ ਪੈਦਲ ਮਰਗੀ ਚੱਲ ਗਏ ਫਿਰ ਕਸੋਵਾਲਾ ਕਸੋਵਾਲੇ ਉਹ ਤਾਂ ਕਿੰਨੇ ਕਿਲੋਮੀਟਰ ਹੋਊਗਾ ਹੈ ਕਹੂੰ 8-10 ਕਿਲੋਮੀਟਰ ਵਾਧੋ ਨਾ ਉਹ ਨਾ ਰਾਨੂ ਨਾ 8 ਵਜ ਗਏ ਰਾਤ ਦੇ 8 ਵਜ ਦੇ ਰਾਤ ਦੇ 8 ਵਜੇ ਜਾਣ ਲੋਕਾਂ ਨੇ ਬੜੇ ਲੋਕਾਂ ਨੇ ਖਰਾਜ ਉਤੇ ਆਟਾ ਪੀ ਜਾਣ ਬਹੁਤ ਦੁਨੀਆਂ ਬੜਾ ਵੱਡਾ ਜਾਨੀਗਾ ਇਕੱਠ ਉਥੇ ਹੋਇਆ ਦੁਕਾਨ ਦਾ ਫਿਰ ਦੁਜੀ ਖਾਣਾ ਦਿਨ ਜਿਹੜਿਆ ਹਾਂ ਦਿਨ ਜਿਹੜਿਆ ਤੇ بارش ਆਈ ਸੀ ਜਿਹੜੀ ਬੇੜੀ ਪੈਂਦੀ ਸੀ ਨਾ ਸਾਡੀ ਉਥੇ ਸਰਦ ਕੋਲੋਂ ਹਾਂ ਬਾਰ ਜਾਈਓ ਮਲਾ ਜਿਹੜੇ ਸਾਨੂੰ ਉਹ ਬੇੜੀ ਲੱਗੀ ਸਾਡੇ ਬਾਰ ਸਾਈ ਦੇ ਬੇੜੀ ਰੁੜ ਗਈ ਸਾਰਨ ਵਾਲੀ ਨਾ ਰੁੜੀ ਨਹੀਂ ਉਹ ਮੁਸਰਮਾਨ ਲਾਗੇ ਅੱਛਾ ਮਲਾ ਮਲਾ ਲਾ ਕੇ ਜਾ ਕੇ ਉਹਨਾਂ ਨੇ ਬੇੜੀ ਡੋਖੀ ਮੁਸਲਮਾਨ ਮਲਾ ਜਦੇ ਉਹ ਬੇੜੀ ਲਗੇ ਹੁਣ ਤੁਹਾਨੂੰ ਲੰਘਣ ਨੂੰ ਕੋਈ ਨਾ ਉਹ ਜਿਹੜੇ ਹੁਣ ਲੋਕ ਸਾਡੇ ਕਿੱਥੋਂ ਵਾਟ ਧਰਨਦੇ ਉਹ ਆਪਣੇ ਬੱਚੇ ਪਪਟਾਉਣ ਪਾਰ ਕਰਾਉਣੇ ਰਾਵੀ ਦੇ ਵਿੱਚ ਵੀ ਬੜਾ ਪਾਣੀ ਹਾਂ ਕਿ ਅਹੀ ਵੇਠੇ ਇਹ ਬਸੰਤਰ ਗਾਂ ਅਥਰ ਗਾਂਗਾ ਵੱਧ ਜਾਂਦਾ ਫਿਰੇ ਉਸੰਤਰ ਤੋਂ ਬਾਅਦ ਆਈ ਅਗੇ ਰਾਵ ਬਸੰਤਰ ਤੇ ਹੀ ਪਾਰ ਕਰਕੇ ਨਿਸ਼ਾਰ ਨੇ ਆਗੇ ਅਗੇ ਰਾਵੀ ਆ ਗਈ ਤੇ ਰਾਵੀ ਸਹਾਰਨ ਤੋਂ ਜਿਹੜੀ ਤੁਸੀਂ ਕਰਨੀ ਕਸੋ ਵਾਲ ਤੋਂ ਉਹ ਤੁਸੀਂ ਰਾਵੀ ਪਾਰ ਕਰਨੀ ਆਹੋ ਆ ਆ ਗਈ ਰਾਵੀ ਕਰਨੀ ਪਾਰ ਅਹੀ ਦੇਖੀ ਉੱਥੇ ਰਾ ਨੂੰ ਉੱਥੇ ਰਹੇ ਨਾ ਜਿਹੜੇ ਗਏ ਹੋਏ ਹਨ ਮਰਸਰ ਵਾਲਾ ਇਹ ਵੀ ਆਗੇ ਅੱਛਾ ਜੀ ਨੰਬਰ ਸਰ ਗਏ ਤੁਹਾਡੇ ਜੀ ਆ ਇਹ ਸਾਰੇ ਆ ਗਏ ਆ ਗਏ ਤੇ ਜਿਹੜੇ ਚਾਚੇ ਹੁਣੇ ਗਏ ਤਾਂ ਤੇ ਆਹੋ ਚਾਚੇ ਨੇ ਆਪਣੇ ਭਰਾ ਨੂੰ ਪੁੱਛਿਆ ਸਾਡੇ ਚਾਚੇ ਨੇ ਆਪਣੇ ਭਰਾ ਨੂੰ ਬੋਝਾ ਕਿ ਤੇ ਬੇਬੇ ਨਹੀਂ ਜਾਈਂ ਇਹ ਕਹਿੰਦਾ ਮੈਂ ਗਿਆ ਹਾਂ ਮੈਂ ਬੇਬੇ ਨੂੰ ਕਿਹਾ ਹੀ ਉਹ ਨਹੀਂ ਆਈ ਕਹਿੰਦਾ ਤੂੰ ਆਪਣੀ ਜੇ ਦੇ ਅੰਦਰ ਲੈ ਕੇ ਆ ਗਿਆ ਤੇ ਉਹ ਬੇਬੇ ਮਾੜੀ ਆਹੋ ਚਾਚੇ ਨੇ ਕਿਹਾ ਆਹੋ ਕਹਿੰਦਾ ਤੁਸੀਂ ਰਹੋ ਹੁਣ ਇੱਥੇ ਉਹਦਾ ਨਾਮ ਕੀ ਚਾਚਾ ਦਾ ਬੇਬੇ ਨੂੰ ਮਹੀ ਲਿਓਨੇ ਚਾਚਾ ਦਾ ਨਾਮ ਕੀ ਉਹਦਾ ਹਰਬੰਸ ਅੱਛਾ ਇਹ ਜਰਾ ਬਰ ਸੁਣਾਇਆ ਜਰਾ ਅੱਜ ਆਪਰੇ ਗਿਆ ਸੀ ਹਾਂ ਇਹ ਚਾਚਾ ਰਮਨ ਸਿੰਘ ਹਾਂ ਹਾਂ ਇਹ ਕਹਿੰਦਾ ਵੀ ਇਹੀ ਜਾਂਦੇ ਆ ਇਹ ਜਿਹੜੇ ਬੰਦੇ ਆਏ ਸੀ ਨੇ ਸਾਰੇ ਖਾਦ ਖਸ ਹਣ ਖਾਦ ਵਾ ਵਾ ਇੱਕ ਕਿੰਨੇ ਜਾਂਦੇ ਸੀ ਇਹ 8-10 ਆਦਮੀ ਹਣ 7-8 ਤੇ ਸਾਡੇ ਲੱਗੇ ਦੇ ਹਣ ਬਾਕੀ ਕਾਫੀ ਜ ਉਹ ਵੀ 25 ਬੰਦੇ ਚਲੇ ਗਏ 25 ਬੰਦੇ ਨਾ ਨਾ 8 8 ਦਾ ਸੀ ਜੰਦਾਰ ਉਹਦੇ ਇਹਨਾਂ ਕੋ ਦੁਨੀਆ ਦਾ ਲਾਗੇ ਲਾਗੇ ਮਲਾ ਮਲੂ ਸਾਰੇ ਡਰਦੇ ਆ ਡਰਦੇ ਕਿ ਜ਼ਿਆਦਾ ਕੀ ਨਾ ਦੀ ਇਹ ਫਿਰ ਚਲੇ ਗਏ ਇਹ ਫਿਰ ਉੱਥੇ ਰੇ ਦੋ ਤਿੰਨ ਬੱਚੀ ਉੱਥੇ ਫਿਰ ਨਣਾ ਮੁਰਗੇ ਸ਼ਰਾਬਾਂ ਪੀਂਦੀਆਂ ਮੁਰਗੇ ਬੱਕਰੀਆਂ ਬੁੱਕਰੀਆਂ ਜਿਹੜੀਆਂ ਬੱਕਰੇ ਵੱਡੇ ਤੇ ਉਹ ਖਾਣੇ ਖਾਣੇ ਤੇ ਕਿਸੇ ਜਦੋਂ ਮੁਸਲਮਾਨਾਂ ਦਾ ਜ਼ਿਆਦਾ ਜ਼ੋਰ ਪੈ ਗਿਆ ਨਾ ਕਿੰਦਾ ਹੁੰਕਲੀ ਫੇਰ ਇਹਨ ਆਪਣੀ ਮਾਂ ਨੂੰ ਲਿਆ ਇਹ ਦੋ ਦਿਨ ਬਾਅਦ ਆਏ ਇਹ ਦੋ ਦਿਨ ਇਹ ਨਾ ਮਾਂ ਨੂੰ ਆਪਣੀ ਨੂੰ ਲਿਆ ਨਾਲ ਲੱਦੇ ਚੌਲ ਝੋਟਾ ਲਿਆ ਝੋਟੇ ਦੇ ਉੱਤੇ ਲੱਦੇ ਚੌਲ ਮੰਗਰ ਬਿਠਾਇਆ ਮਾਂ ਆਪਣੀ ਨੂੰ ਤੇ ਉਹ ਬਸੰਤਰ ਪਾਰ ਕਰ ਗਿਆ ਮਾਂ ਦਾ ਨਾਮ ਕੀ ਦੱਸਿਆ ਸੀ ਪ੍ਰਤਾਪ ਕੋਲ ਹਾਂ ਜੀ ਤੇ ਉਹ ਜਦੋਂ ਬਸੰਤਰ ਪਾਰ ਕਰ ਗਿਆ ਨਾ ਇਹ ਮਲਾਵਾਂ ਨੇ ਵੇਖ ਲਿਆ ਰਬੰਸ ਨੂੰ ਇਹ ਤਾਂ ਹੁੰਦਾ ਹੀ ਇਹਨੂੰ ਜਾਣਦੇ ਹਨ ਸਾਡੀ ਪਹਿਲੀ ਵੀ ਇਹਨਾਂ ਦੇ ਨਾਲ ਤੇ ਮਲਾਵਾਂ ਨੇ ਕਹਿੰਦੇ ਉਹ ਦੇ ਰਬੰਸ ਉਹ ਕਹਿੰਦਾ ਹਰ ਰਬੰਸ ਨੂੰ ਕੀ ਕਹਿਣਾ ਜੇ ਮਾਈ ਨੂੰ ਕਹਿੰਦਾ ਮਾਈ ਉੱਤਰ ਜਾ ਹੁਣ ਮਾਈ ਨੂੰ ਉਤਾਰਿਆ ਝੋਟੇ ਤੋਂ ਝੋਟਾ ਵੀ ਢੂਰ ਹੋ ਗਿਆ ਝੋਟਾ ਭੁਰਕਣ ਲੱਗ ਪਿਆ ਚੌਲ ਡਿੱਗ ਪਏ ਪਾਣੀ ਦੇ ਵਿੱਚ ਹੀ ਇਹ ਮਾਈ ਨੂੰ ਉਤਾਰਿਆ ਤੇ ਮੇਲੇ 'ਚ ਜਾਵੜਿਆ ਮਾਈ ਆਪਣੇ ਨੂੰ ਲੈ ਕੇ ਮੇਲੇ 'ਚ ਜਾ ਕੇ ਕਈ ਵਾਰ ਤੇ ਥਾਰਣੀਏ ਚਲੇਗੇ ਉਥੇ ਇੱਕ ਹੋਰ ਦਤਾ ਹੋ ਗਿਆ ਅਸੀਂ ਗਾਹ ਨਿਕਲ ਗਏ ਇਹ ਫਿਰ ਉਥੇ ਆ ਗਏ ਤੇ ਉਹਦੇ ਬਾਅਦ ਇਹ ਫਿਰ ਉੱਤੇ ਆ ਨੂੰ ਮਾਰਾ ਤੋੜ ਲਈ ਨਹੀਂ ਤੋੜ ਲਈ ਨਹੀਂ ਹਾਂ ਇੱਥੇ ਆਣ ਕੇ ਉਹ ਮਰੀ ਆਣ ਕੇ ਪੈਂਠ ਦੇ ਵਿੱਚ ਅੱਛਾ ਫਿਰ ਉਹਨੋਂ ਤੇ ਫਿਰ ਉੱਥੇ ਆ ਕੇ ਮਿਲ ਗਏ ਅਹੀ ਅਹੀ ਸਾਨੂੰ ਨਾ ਅਹੀ ਮੈਂ ਮੈਂ ਤੇ ਇੱਕ ਮੁੰਡਾ ਠਾਕੁਰਦਾਸ ਹੁੰਦਾ ਮੇਰਾ ਹਾਂ ਬੰਨੂਆ ਤੇ ਕੱਟੇ ਬੜਦੇ ਰਹੇ ਉਹ ਕਿਤੇ ਅਹੀ ਵੱਡੇ ਉੱਠੇ ਉੱਥੇ ਜੋ ਰਾਤ ਕੱਟੀ ਨਾ ਸਰਨ ਅਹੀ ਵੱਡੇ ਰਾਵੀ ਵਾਲ ਨੂੰ ਚਲੇ ਗਏ ਭਾਈ ਚਲੋ ਕਿਤੇ ਬਾਹਰ ਨਿਕਲ ਚੱਲਦੇ ਆ ਘਰ ਨਿਕਲ ਜਾਓ ਉੱਥੇ ਜਿਹੜੇ ਹਨ ਤੁਲੇ ਬਣਾਏ ਹੋਏ ਸਸਰੀਆਂ ਨੇ ਉਹਨਾਂ ਨੂੰ ਬਿਠਾਉਂਦੇ ਜਿਹੜੇ ਉਹਨਾਂ ਦੇ ਵਾਕੂ ਦਾ ਦਰਾ ਪਾਰ ਕਰਉਂਦੇ ਆ ਕੌਣ ਮੁਸਲਮਾਨ ਨਾ ਸਿੱਖ ਸ਼ੇਖ ਵੀ ਆਪਣੇ ਆਪਣੇ ਬੰਦਿਆਂ ਨੂੰ ਜਿਆਦਾ ਪੈਲ ਦਿੰਦੇ ਹੋਂਦ ਵੀ ਪੈਲ ਦਿੰਦੇ ਬਲਕਿ ਜਾਣ-ਪਛਾਣ ਨੂੰ ਨਹੀਂ ਪੁੱਛਦਾ ਕੋਈ ਉੱਥੇ ਇੱਕ ਨੰਘ ਹੁੰਦਾ ਹੈ ਨੰਘ ਨੰਘ ਦੇ ਕੋਲੇ ਇੱਕ ਘੋੜਾ ਹੁੰਦਾ ਹੈ ਅੱਛਾ ਕਿੱਥੋਂ ਦਾ ਇਹ ਕਸਵਾਲ ਦਾ ਉਹ ਜਿਹੜਾ ਹੈ ਨਾ ਕਸਵਾਲ ਦਾ ਪਤਾ ਨਹੀਂ ਮੈਨੂੰ ਕਸਵਾਲਾ ਉਹ ਜਿਹੜਾ ਇਹਨਾਂ ਦਰਿਆ ਦੀ ਹੈ ਉਧਰ ਦੀ ਖਬਰ ਜਿਹੜੀ ਲਿਆ ਕੇ ਦਿੰਦਾ ਹੈ ਇੱਧਰ ਤੇ ਇੱਧਰ ਦੀ ਦਰਿਆ ਉਹ ਘੋੜੇ ਨੂੰ ਛੋੜਦੇ ਘੋੜਾ ਸਿੱਧਾ ਪਾਰ ਕਰਦਾ ਹੈ ਇਹ ਨਿਆਂਗਾ ਕੱਲਾ ਜਾਂਦਾ ਏ ਉਹ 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 ਦੀ ਫੜ ਲੈਂਦਾ ਇਹ ਤੋਂ ਬਾਗ ਆਹੋ ਉਹਦੇ ਨਾਲ ਉਹ ਵੀ ਨਾਲ ਲੰਗਦਾ ਏ ਓਣ ਓਣ ਫੇਰ ਇੱਧੇ ਲਾਣ ਕੇ ਦਿੱਥਿਆ ਭੀ ਜਥਾ ਬੜਾ ਬਣਾਇਆ ਹੋਇਆ ਫੇਰ ਹੁਣ ਜਿਹੜਾ ਹੈ ਨਾ ਆਪਣਾ ਨਿਆਂਗਾ ਦਾ ਨਾਂ ਉਹਦਾ ਪਤਾ ਕੋਈ ਨਹੀਂ ਅੱਛਾ ਪ੍ਰਤਾਪ ਸਿੰਘ ਸੀ ਨਾ ਜਿਹੜਾ ਵਜ਼ੀਰ ਬਣਿਆ ਹੋਇਆ ਏ ਆਹੋ ਬਾਜਵਾ ਆਹੋ ਪ੍ਰਤਾਪ ਵਾਲਾ ਉਹ ਤਾਂ ਉਦੋਂ ਬੰਮ ਵਿਜੀਤ ਉਹਨੂੰ ਕਿਹਾ ਬਈ ਜਥਾ ਬੜਾ ਵੱਡਾ ਹੁੰਦਾ ਸਰਨਪੁਰਾ ਕਥੋ ਵਾਲੇ ਕਥੋ ਵਾਲੇ ਨਹੀਂ ਸਰਨ ਉਹਨਾਂ ਨੂੰ ਫਿਰ ਹੁਣ ਮਿਲਟਰੀ ਭੇਜੀ ਸਾਡੇ ਵੱਲ ਮਨ ਲਗੀ ਨਿਹੰਗ ਨੇ ਫਿਰ ਮਲਕੀ ਜਾ ਕੇ ਸੁਣਾ ਦਤਾ ਉੱਥੇ ਜਾ ਕੇ ਮਨ ਲਗੀ ਉਹ ਫਿਰ ਉਹ ਮਿਲਟਰੀ ਆਈ ਉਹ ਰਾਵੀ ਪਾਰ ਕਰਕੇ ਨਿਹੰਗ ਨੇ ਕੋੜੇ ਦਾ ਮਨ ਲਗੀ ਜਰਾ ਵਾ ਰਾਵੀ ਪਾਰ ਕੀਤੀ ਫਿਰ ਉਹਨੇ ਸੁਣਾ ਦਤਾ ਜਾ ਕੇ ਉਹ ਮਿਲਟਰੀ ਜਿਹੜੀ ਆ ਨਾ ਉਹ ਸ਼ਾਮ ਦੇ 4-5 ਵਜੇ ਸਾਡੇ ਕੋਲ ਆ ਗਈ ਕੋਣ ਫਿਰ ਸਾਡਾ ਜੱਥਾ ਪੈਦਲ ਹੀ ਪੋਲ ਥਾਂ ਦੀ ਗੱਲ ਲੰਗੇ ਅੱਛਾ ਪੈਦਲ ਤੁਰੇ ਪੋਲ ਕਿਰਾ ਅਰੇ ਅਵਿਦਾ ਅੱਛਾ ਡੇਰਾ ਅਵਿਦਾ ਪੋਲ ਟੁੱਟਦਾ ਨਹੀਂ ਇਹ ਤਾਂ ਹੁਣ ਥੋੜੇ ਪੱਕਾ ਦਿਨ ਲੈਣਾ ਡੇਰੇ ਬਾਬਾ ਨਾਨਕ ਕੋਲ ਡੇਰੇ ਬਾਬਾ ਨਾਨਕ ਕੋਲ ਆ ਪੋਲ ਥਾਂ ਨਹੀਂ ਆਵੇ ਫਿਰ ਕਿੱਥੇ ਆ ਕੇ ਬੈਠੇ ਇੱਥੇ ਭੂਆ ਪੜਿਓ ਓਥੇ ਠਹਿਰ ਕੇ ਠਹਿਰ ਕੇ ਭੂਆ ਕਿੰਨੇ ਦਾ ਰਹੇ ਇੱਥੇ ਅਈ ਰੇ ਐਟੇ ਇਹਨਾਂ ਨੇ ਨਾ ਅਭੀ ਦੱਸ ਹਮ ਐਟੇ ਜਿਹੜੇ ਹਨ ਮੁਸਲਮਾਨ ਇਕੱਠੇ ਹੋਏ ਡੇਰਾ ਬਾਬਾ ਨਾਨਕ ਹਾਂ ਬੜਾ ਵੱਡਾ ਦਾਦਾ ਬੜਾ ਵੱਡਾ ਹੈ ਉਹਨਾਂ ਨੂੰ ਇਹਨਾਂ ਨੇ ਪਹਿਲਾਂ ਨੇ ਪੁਲਿਸ ਨੇ ਕੀਤਾ ਉਹਨਾਂ ਨੂੰ ਨੱਥਿਆ ਨੱਥਿਆ ਮੈਂ ਕਿਹਾ ਤਾ ਕਿ ਤੋ ਨਾ ਹਥਿਆਰ ਥੁਰ ਦੇ ਉਹ ਜੀ ਉਹਨੂੰ ਕੋ ਉਹਨੇ ਕਿਰਪਾਣਾ ਕਰ ਬਣੋ ਕਰਕੇ ਜਦੋਂ ਆਏ ਨਾ ਡੇਰਾ ਬਾਬਾ ਨਾਨਕ ਕੋਲ ਦੇ ਲੱਗੇ ਆਹੋ ਉੱਥੇ ਫਿਰ ਇਹਨਾਂ ਦਾ ਟੈਕ ਕਰਾ ਦਿੱਤਾ ਅੱਛਾ ਸਿਖਾਣੇ ਟੈਕ ਕਰ ਦਿੱਤਾ ਹੂੰ ਉਹ ਜਾਂਦਾ ਉੱਥੇ ਵੱਡਿਆ ਅੱਛਾ ਅਹੀਂ ਫਿਰ ਇੱਥੇ ਆ ਗਿਆ ਹੂੰ ਇਹ ਜਦ ਤਾ ਆੜਾ ਜਿਹੜਾ ਸੀ ਨਾ ਇਹਨਾਂ ਦਾ ਜਿਹਾ ਦੂਸਰਾ ਸੀ ਜਦੋਂ ਇਹ ਆਏ ਨਾ ਰਵੀ ਦੇ ਜਾਰ ਦੇ ਉੱਤੇ ਚਾਚਾ ਜੀ ਆਹ ਉਹ ਹਰ ਜੀ ਦਾ ਜੀ ਬੜਾ ਚਾਚਾ ਹਾਂ ਇਹਨਾਂ ਨੇ ਜਥੇ ਨੂੰ ਰੋਗ ਦੇ ਟੱਪਾਂਸਾਂ ਨੇ ਹਾਂ ਇਹਨਾਂ ਨੂੰ ਨਿਹਰੇੜਾ ਦੇਰੇ ਪਹੁੰਚ ਗਏ ਦੇਰੇ ਵਾਲੇ ਪੁਲ ਤੇ ਪਰਲੇ ਪੰਚ ਅੱਛਾ ਉਹ ਪੁਲ ਦੇ ਉੱਤੇ ਉਹ ਬੜਾ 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 ਉੱਚਾ ਤੇ ਬਾੜਿਆ ਪੁਲ ਦੇ ਚੱਲਿਆ ਓਏ ਉੱਥੇ ਪਿਕਨਿਕ ਕੀਤੀ ਸੀ ਅੱਛਾ ਉਹਦੇ ਉੱਤੇ ਉਹਨਾਂ ਨੂੰ ਜਥੇ ਨੂੰ ਥੱਲੇ ਉਹ ਥੱਲੇ ਵਾਰ ਦਿੱਤਾ ਹਾਂ ਕਹਿੰਦਾ ਪਹਿਲਾ ਮੁਸਲਮਾਨ ਉਹਨੇ ਜਾਣੇ ਤੋਂ ਨੇ ਆਉਣੇ ਲੰਘਣਗੇ ਹਾਂ ਹਾਂ ਤੂੰ ਹੀ ਰਾਧਨੂ ਨਹੀਂ ਲੰਘੇ ਤੂੰ ਹੀ ਪੁੱਲ ਦੇ ਥੰਦੇ ਰਹੋਗੇ ਤੁਹਾਨੂੰ ਬੜੇ ਵੇਲੇ ਲੰਘਾਵਾਂਗੇ ਮੁਸਲਮਾਨ ਕਹਿੰਦਾ ਮੁਸਲਮਾਨ ਨੇ ਉਹਨਨ ਚਾਹ ਤੇ ਹਟੇ ਉਹਨਨ ਅੱਛਾ ਉਹ ਜੇ ਕਰੀ ਉਹ ਰਾਤ ਹੋਤੇ ਰਹੇ ਤੇ ਇਹ ਆਪਣੀ ਮਾਂ ਨੂੰ ਕਹਿੰਦਾ ਸਾਡਾ ਚਾਤਾ ਕਹਿੰਦਾ ਬੇਬੇ ਗੱਲ ਸੁਣ ਮੇਰੀ ਸਾਡੇ ਤੇ ਹੋ ਜਾਣਾ ਨਾ ਟਾਇਕ ਇਹ ਜੇ ਤੁਹਾਨੂੰ ਗਾਣ ਨਹੀਂ ਨੰਗਣ ਦੇਣ ਇਹ ਨਮਾ ਨਾ ਇਹਦੇ ਤੋਂ ਮਸਲ ਮੈਨ ਨਹੀਂ ਅਟੈਕ ਕਰਨਾ ਹਾਂ ਤੇ ਹੀ ਤਾਰ ਨਾ ਜਾਣਦੇ ਆ ਹਾਂ ਹਾਂ ਤਾਰ ਕੇ